ਇੱਧਰ ਵੇਖੋ YouTube family, ਅਸੀਂ ਆਪਦੇ ਪੈਸੇ ਬਚਾਉਣੇ ਪਏ ਆ ਤੇ ਨਾਲੇ ਅਸੀਂ ਆਪਦਾ ਟਾਈਮ ਬਚਾਉਣੇ ਪਏ ਆ। ਕਿੰਨੀਆਂ ਸੋਹਣੀਆਂ ਲੱਗਦੀਆਂ ਨਾ ਕਾਲੀਆਂ ਕਾਲੀਆਂ ਮੱਝਾਂ, ਲਿਸ਼ਕਦੀਆਂ ਪੂਰੀਆਂ ਧੁੱਪ 'ਚ, ਜਿਵੇਂ ਤੇਲ ਲਾ ਕੇ ਆਈਆਂ ਹੁੰਦੀਆਂ। ਸਾਰਾ ਘਾਹ ਇਹਨਾਂ ਨੇ ਪਿੱਛੋਂ ਵੀ ਗਈਆਂ ਸੀ ਨਾ ਪੈਲਸ ਦੀ ਬੈਕ ਸਾਈਡ ਵੀ।
ਹਾਂ, ਬੈਕ ਸਾਈਡ ਵਾਲਾ ਘਾਹ ਤਾਂ ਜ਼ਿਆਦਾ ਉੱਚਾ ਸੀਗਾ। ਇਹ ਤਾਂ ਚੱਲ ਵੈਸੇ ਹੀ ਹੁਣ ਥੋੜਾ ਥੋੜਾ ਚੱਲ ਖਾ ਰਹੀ ਆ।
ਹਾਂਜੀ।
ਤੇ ਇਧਰੋਂ ਗੁੱਜਰ ਲੰਘਦੇ ਪਏ ਸੀ ਤੇ ਅਸੀਂ ਸੋਚਿਆ ਵੀ ਚਲੋ, ਨਾਲੇ ਪਿੱਛੇ ਦਾ ਘਾਹ ਬੜਾ ਲੱਤ ਲੱਤ ਜਿੱਦਾਂ ਹੋਇਆ ਪਿਆ ਸੀ।
ਹਾਂਜੀ।
ਤੇ ਖੁਸ਼ ਕਹਿੰਦਾ ਕਾਫੀ, ਉਹ ਨਾਲ ਬਗਲੇ ਵੀ ਆ ਗਏ।
ਸਹੀ ਗੱਲ ਆ। ਉਹ ਵੀ ਵਿੱਚ ਕਹਿੰਦੇ ਹੋਣੇ ਖਰੇ ਸਨ।
ਉਹ ਆਪਦੇ ਭੋਜਨ ਦੀ ਤਲਾਸ਼ ਚ ਹੈ ਨਾ, ਉਹ ਪਸ਼ੂਆਂ ਦੇ ਹੁੰਦਾ ਨਾ ਜਿਵੇਂ ਕੋਈ ਚਿੱਚੜ, ਹਾਂ, ਉਹ ਖਾਂਦੇ ਹੁੰਦੇ।
ਚਿੱਚੜ। ਅੱਛਾ, ਕਿੰਨੇ ਬਗਲੇ ਉਧਰ ਵੇਖਿਓ। ਆਪਣੇ ਤਾਂ ਪੈਲਸ 'ਚ ਅੱਜ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ।
ਹਮ। ਨਾਨਕਾ ਤੇ ਦਾਦਕਾ ਮੇਲ। ਉਹ ਚਿੱਟੀ ਡਰੈਸ ਦੇ ਵਿੱਚ ਨਾਨਕਾ ਮੇਲ ਆ ਤੇ ਕਾਲੀ ਡਰੈਸ, ਕੋਡ ਵਰਡ ਰੱਖੇ ਹੋਏ ਨਾ ਡਰੈਸਾਂ ਦੇ।
ਸਹੀ ਗੱਲ। ਹਾਂਜੀ।
ਤੇ ਉਹ ਦਾਦਕਾ ਮੇਲ, ਆਮੋ ਸਾਹਮਣੇ ਹੁਣ ਭੇੜ ਹੋਊਗੀ, ਵੇਖਦੇ ਕੌਣ ਜਿੱਤਦਾ।
ਕੌਣ ਜਿੱਤਦਾ, ਸਹੀ ਗੱਲ ਏ। ਫਿਰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਕੌਣ ਸਭ ਤੋਂ ਜ਼ਿਆਦਾ ਭੋਜਨ ਖਾ ਕੇ ਤੇ ਕੌਣ ਸਭ ਤੋਂ ਜ਼ਿਆਦਾ।
ਹਾਂ। ਅੱਜ ਦਾ ਥੰਬਨੇਲ ਬਣਾਵਾਂਗੇ ਆਪਾਂ, ਜੱਗ ਆਇਆ ਜੱਗ ਸਿਰ ਦਾ ਨਾਨਕਾ ਦਾਦਕਾ ਮੇਲ।
ਸਹੀ ਗੱਲ ਐ, ਐਂ ਹੀ ਬਣਾਵਾਂਗੇ।
ਸਹੀ ਗੱਲ ਹੈ।
ਜਗਸੀਰ ਦੇ ਨਾਨਕੇ ਦਾਦਕੇ ਮੇਲ ਨੇ ਪਾਏ ਪੂਰੇ ਭੰਗੜੇ।
ਨਹੀਂ ਪਾਇਆ ਪੂਰਾ ਖੁਰਦਲੂ ਮਚਾਇਆ ਪੂਰਾ ਖੁਰਦਲੂ।
ਸਹੀ ਗੱਲ ਆ, ਪੂਰੀਆਂ ਲਾਈਆਂ ਰੌਣਕਾਂ।
ਹੈਲੋ YouTube family, ਦੇਖੋ ਕਿੰਨੇ ਖਲਾਰੇ ਪਏ ਹੋਏ ਅੱਜ ਕਿਚਨ ਦੇ ਵਿੱਚ। ਤੇ ਆਹ ਕਬਰਡ ਕਿੱਧਰ ਗਏ ਚਲੇ ਸਾਰੇ? ਉਹ ਗਏ ਚਲੇ ਇੱਧਰ। ਤੇ ਅੱਜ ਫੇਰ ਅਸੀਂ ਕਬਰਡ ਸਾਰੇ ਬਾਹਰ ਕੱਢ ਕੇ ਸਫਾਈ ਕਰ ਰਹੇ ਹਾਂ। ਉੱਪਰ ਦੀ ਕਰਤੀ ਸਾਰੀ, ਤੇ ਡਰਾਅਰ ਵੀ ਸਾਰੇ ਸਾਫ਼ ਕਰ ਦਿੱਤੇ ਆ ਦਰਾਜ। ਤੇ ਇੱਧਰ ਪਈ ਪੈਂਟਰੀ, ਸਭ ਖਿਲਰੇ ਪਿਆ ਸਮਾਨ, ਇਹ ਵੀ ਸਾਫ਼ ਕਰਤੀ ਸਾਰੀ। ਫਰਿੱਜ ਰਹਿੰਦੀ ਅਜੇ। ਤੇ ਆਹ ਵਾਲੇ ਸਾਰੇ ਡਰਾਅਰ ਸਾਫ਼ ਕਰ ਦਿੱਤੇ ਆ, ਬਾਹਰੋਂ ਰਹਿੰਦੇ ਅੰਦਰੋਂ ਕਰਤੇ ਆ, ਹਜੇ ਉਹ ਰਹਿੰਦੇ ਆ ਸਾਰੇ ਡਰਾਅਰ ਸਾਫ਼ ਕਰਨ ਤੋਂ ਬਾਅਦ ਫਿਰ ਇਹਦੀ ਫਿਟਿੰਗ ਕਰਾਂਗੇ। ਤੇ ਆਹ ਕਮਰਾ ਵੀ ਖਲਾਰੇ ਪਾਏ ਪਏ ਆ, ਇੰਨੀ ਕੁ ਸਫਾਈ ਜਿਵੇਂ ਕਰਤੀ ਆ, ਬੈੱਡ ਉਰਾਂ ਕਰਕੇ ਪੋਚਾ ਲਾਤਾ। ਹੁਣ ਫਿਰ ਬੈੱਡ ਸੈੱਟ ਕਰਕੇ ਫਿਰ ਸਾਰੇ ਝਾੜੂ ਲਾ ਦਾਂਗੇ। ਬਾਰੀਆਂ ਬੁਰੀਆਂ, ਪੱਖਾ ਪੁੱਖਾ ਸਾਫ਼ ਹੋ ਗਿਆ। ਤੇ ਇਸ ਕਮਰੇ ਵਿੱਚ ਆ ਧੋਤੇ ਹੋਏ ਕੱਪੜੇ ਲਿਆ ਕੇ ਰੱਖੇ, ਬਾਕੀ ਸਫਾਈ ਸਾਰੀ ਕਰਤੀ ਆ, ਪੱਖਾ ਵੀ ਸਾਫ਼ ਕਰਤਾ ਹੈ। ਇੱਧਰ ਵਿੰਡੋਜ਼ ਵੀ ਸਾਰੀ ਢੋਟਾ ਵਗੈਰਾ ਸਾਫ਼ ਕਰਕੇ ਤੇ ਕਮਰਿਆਂ 'ਚ ਹੈਲਪ ਕਰਾ ਰਿਹਾ ਖੁਸ਼ ਬੈੱਡ ਇੱਧਰ ਉੱਧਰ ਕਰਨ ਵਿੱਚ, ਤੇ ਨਾਲ ਮੈਂ ਝਾੜੂ ਪੋਚਾ ਲਾ ਕੇ ਦੇ ਰਹੀ ਹਾਂ। ਬਾਕੀ ਗੱਦੇ ਉਤਾਰਨੇ, ਰੱਖਣੇ, ਸਾਰਾ ਕੁਝ ਉਹ ਕਰ ਰਿਹਾ।
ਤਲਬ ਲੱਗ ਗਈ ਆ, ਕੌਫੀ ਦੀ ਤਲਬ ਲੱਗ ਗਈ ਤੇ ਕੌਫੀ ਪੀ ਰਿਹਾ। ਤੇ ਖਲਾਰਾ ਵੇਖੋ, ਕਿਚਨ ਦਾ ਖਲਾਰਾ ਹਜੇ ਸਾਰਾ ਸਾਂਭਤਾ ਲਗਭਗ, ਹਜੇ ਵੀ ਬਾਹਰ ਆ ਚੀਜ਼ਾਂ। ਤੇ ਇੱਧਰ ਵੇਖੋ, ਗੱਦੇ ਕੁਛ ਨੇ ਇੱਥੇ ਰੱਖੇ ਹੋਏ ਆ। ਹਜੇ ਮੈਂ ਉਹ ਵੀ ਜੇ ਉਦਮ ਦੇਤਾ ਰੱਬ ਨੇ ਤੇ ਇੱਕ ਵਾਰੀ ਮਨ ਦੀ ਸੰਤੁਸ਼ਟੀ ਲਈ। ਵੈਸੇ ਨਿਕਲਦਾ ਥੱਲੇ ਕੁਛ ਨਹੀਂ, ਅਸੀਂ ਡੇਲੀ ਝਾੜੂ ਬਹੁਤ ਵਧੀਆ ਤਰੀਕੇ ਨਾਲ ਲਾਈਦਾ। ਸਾਰੇ ਥੱਲੇ ਝਾੜੂ ਸਾਰੇ ਵੱਜ ਜਾਂਦਾ ਝਾੜੂ, ਸਿਰਫ ਨਹੀਂ ਵੱਜਦਾ ਤੇ ਆਹ ਬੈੱਡ ਦੇ ਥੱਲੇ, ਇਹਦੇ ਬੈੱਡ ਦੇ ਥੱਲੇ ਤਿੰਨ ਪੈਨ ਨਿਕਲੇ ਆ, ਬਾਕੀ ਮਾੜਾ ਮਾੜਾ ਜਿਵੇਂ ਬਰੂਰੀ ਜੀ ਨਿਕਲੀ, ਕੋਈ ਹੋਰ ਚੀਜ਼ ਨਹੀਂ ਨਿਕਲੀ। ਬੜੇ ਧਿਆਨ ਨਾਲ ਮੈਂ ਡਸਟਬਿਨ ਲਾਏ ਹੋਏ, ਨਾਲ ਦੀ ਨਾਲ ਪਵਾ ਦਿੰਨੀ ਇਹਨਾਂ ਤੋਂ। ਤੇ ਉਧਰਲੇ ਬੈੱਡ 'ਚੋਂ ਤਾਂ ਵਧੀਆ ਨਿਕਲ ਜਾਂਦਾ, ਉਹਦੇ ਕੁਛ ਨਹੀਂ ਨਿਕਲਿਆ ਝਾੜੂ ਲਾ ਕੇ, ਜਿਵੇਂ ਪੋਚਾ ਲਾਤਾ। ਤੇ ਇੱਧਰ ਮੇਰਾ ਇਰਾਦਾ ਇੱਕ ਵਾਰੀ ਇਹ ਵੀ ਚੈੱਕ ਕਰ ਲਾਂ, ਸਾਰੇ ਰੂਮ ਸੈੱਟ ਹੋ ਜਾਣਗੇ। ਉਸ ਤੋਂ ਬਾਅਦ ਫਿਰ ਆਪਾਂ ਲਾਸਟ ਤੇ ਝਾੜੂ ਲਾ ਕੇ ਫਿਨਿਸ਼ਿੰਗ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ ਘਰ ਦੀ ਹਾਲਤ। ਇਸ ਟਾਈਮ 2-3 ਦਿਨ ਹੋ ਗਏ ਮੈਂ ਉਹ ਵੀ ਫਰਿੱਜ ਨਹੀਂ ਸਾਫ਼ ਕੀਤੀ, ਵੈਸੇ ਮੈਂ ਡੇਲੀ ਕਰਦੀ ਆ। ਉਹਨੂੰ ਰੀਝ ਨਾ ਕਰੂੰਗੀ, ਫਿਰ ਇਹਨੂੰ ਵੀ ਰੀਝ ਨਾ ਕਰੂੰਗੀ। ਤੇ ਅੱਜ ਦਾ ਸਾਰਾ ਦਿਨ ਲੰਘ ਜਾਣਾ। ਕਿੰਨਾ ਟਾਈਮ ਹੋ ਗਿਆ? 2 ਵੱਜ ਗਏ, ਸਵੇਰ ਦੇ ਲੱਗੇ ਹੋਏ ਆ। ਕਾਫੀ ਹੱਦ ਤੱਕ ਰੂਮ ਤੇ ਕਿਚਨ ਸਾਫ਼ ਕਰ ਲਏ ਨੇ ਤੇ ਬਾਕੀ ਫਿਰ ਮਿਲਦੇ ਆ ਖਲਾਰਾ ਚੁੱਕ ਕੇ। ਆ ਡਿਸ਼ਵਾਸ਼ਰ ਪਿਆ ਹੋਇਆ। ਅੱਜ ਤਾਂ ਸਭ ਹੈ ਜਿਵੇਂ ਨਵੀਂ ਸ਼ਿਫਟਿੰਗ ਕਰਨ ਲੱਗੇ ਹੁੰਦੇ ਨਾ, ਨਿਊ ਸ਼ਿਫਟਿੰਗ ਲਈ, ਉਹੀ ਸਿਸਟਮ ਆ। ਦਿਖਾਈ ਮਾੜੀ ਜੀ, ਕੀ ਕੀਤਾ ਈ? ਕਹਿੰਦਾ ਆ ਵੇਖੋ YouTube family, ਕਹਿੰਦਾ ਕੌਫੀ ਨੂੰ ਪਤਾ ਨਹੀਂ ਕੀ ਹੋ ਗਿਆ, ਫੁੱਟੀ ਨਹੀਂ ਭਰਾਵਾ। ਹਾਏ, ਇੰਨੀ ਤੇਜ਼ ਕੌਫੀ, ਇੱਧਰ ਵੇਖੋ।
ਉਹ ਦੇਖਣ ਨੂੰ ਲੱਗਦੀ।
ਤੇ ਕਹਿੰਦਾ ਆ ਕੀ ਤੇ ਦੁੱਧ ਇੰਨਾ ਜ਼ਿਆਦਾ ਰਿੜਕਤਾ, ਉਹਦੇ ਚ ਮਲਾਈ ਆ ਗਈ ਆ ਉੱਪਰ। ਤਲਬ ਤੈਨੂੰ ਲੱਗੀ ਹੋਈ ਸੀ ਹਨਾ। ਘਰ ਇੰਜ ਫੈਲਿਆ ਹੋਇਆ ਜਿਵੇਂ ਨਵੀਂ ਨਵੀਂ ਸ਼ਿਫਟਿੰਗ ਨਹੀਂ ਕੀਤੀ ਹੁੰਦੀ, ਘਰ ਚੇਂਜ ਕੀਤਾ ਹੁੰਦਾ। ਬੜਾ ਖਲਾਰਾ ਚਾਰ ਚੁਫੇਰੇ। ਤੇ ਕੋਮਲ ਗਈ ਹੋਈ ਨੀਚੇ, ਕਸਟਮਰ ਆਇਆ, ਬੁਕਿੰਗ ਕਰਦੀ ਪਈ ਹੈ, ਲਹਿੰਗੇ ਦਿਖਾ ਰਹੀ ਉਹਨਾਂ ਨੂੰ। ਮੇਰੀ ਅੱਜ ਹਾਲਤ ਕੁਛ ਇਸ ਤਰ੍ਹਾਂ ਹੀ, ਸੋ ਇਸ ਕਰਕੇ ਮੈਂ ਨਹੀਂ ਗਈ। ਮੈਂ ਉਹਨਾਂ ਨੂੰ ਕਹਿਤਾ ਕਿ ਤੂੰ ਆਪ ਹੀ ਹੈਂਡਲ ਕਰ ਲਾ। ਮੈਂ ਕਿਹਾ ਅੱਜ ਚਲੋ ਥੋੜਾ ਜਿਹਾ ਘਰ ਨੂੰ ਸਿੱਲ ਸਲਾਬ ਕਰਕੇ ਨਾ ਜੀ ਬੜਾ ਕਾਹਲਾ ਪੈਂਦਾ। ਮੈਨੂੰ ਐਂ ਲੱਗਦਾ ਸੀ ਜਿਵੇਂ ਕੁਛ ਨਾ ਕੁਛ ਹੈ, ਪਰ ਨਿਕਲਿਆ ਕੁਛ ਖਾਸ ਨਹੀਂ। ਤੇ ਮਨ 'ਚ ਵਹਿਮ ਸੀ, ਉਹ ਸਿੱਲ ਕਰਕੇ ਥੋੜਾ ਜਿਹਾ ਸਮੈਲ ਜੀ ਆਉਂਦੀ ਘਰ 'ਚੋਂ।
ਮੇਰੀ ਤੇ ਹਾਲਤ ਖਰਾਬ ਕਰਤੀ ਨਾ।
ਫਿਰ ਪਰਫਿਊਮ। ਤੇਰੀ ਹਾਲਤ ਕੀ ਖਰਾਬ ਹੋ ਗਈ? ਬੈੱਡ ਉਰਾਂ ਪਰਾਂ ਕਰਨ ਵਿੱਚ ਹੀ ਹਾਲਤ ਖਰਾਬ ਹੋ ਗਈ ਤੇ
ਬਸ ਬੈੱਡ ਉਰਾਂ ਪਰਾਂ ਹੀ ਕੀਤੇ ਮੈਂ।
ਤੇ ਜੇ ਵਿੰਡੋ ਸਾਫ਼ ਕੀਤੀਆਂ ਤੇ ਬੈੱਡ ਉਰਾਂ ਪਰਾਂ ਕੀ ਕਰਕੇ ਲਾਏ, ਬਸ ਆ ਪੱਖੇ ਸਾਫ਼ ਕੀਤੇ, ਹਾਂ।
ਹਾਂ। ਬਾਰੀਆਂ।
ਦੋ ਬਾਰੀਆਂ, ਦੋ ਪੱਖੇ, ਦੋ ਬੈੱਡ।
ਅਲਮਾਰੀ।
ਅਲਮਾਰੀ ਕਿਹੜੀ? ਅਲਮਾਰੀ ਕੋਈ ਨਹੀਂ ਸਾਫ਼ ਕੀਤੀ ਤੂੰ।
ਕੀਤੀ ਆ।
ਕਦੋਂ?
ਕੀਤੀ ਆ।
ਉਹ ਸਾਹਮਣੇ ਸਾਹਮਣੇ ਮਾਰਤਾ ਉਹ ਕੱਪੜਾ।
ਸਾਰੀ ਤਾਂ ਨਹੀਂ ਕਿ ਡੀਪ ਕਲੀਨਿੰਗ ਜਿਹਨੂੰ ਕਹਿੰਦੇ, ਉਹ ਤਾਂ ਨਹੀਂ ਕੀਤੀ। ਚਲੋ ਬਈ, ਹੁਣ ਆ ਸਾਰਾ ਕੁਝ ਸਾਫ਼ ਕਰਕੇ ਤੇ ਮਿਲਦੇ ਆ ਤੁਹਾਨੂੰ ਫੇਰ। ਤੇ ਸੋਫੇ ਵੀ ਸਾਰੇ ਮੈਂ ਬਾਹਰ ਕੱਢ ਕੇ ਇਹ ਕਮਰੇ ਦੀ ਸਫਾਈ ਕਰਤੀ ਹੈ, ਪੋਚਾ ਲਾਤਾ ਹੈ, ਪੱਖਾ ਸਾਫ਼ ਕਰਕੇ। ਤੇ ਇਹਦਾ ਜ਼ਿਆਦਾ ਖਾਸ ਨਹੀਂ ਸੀ। ਤੇ ਇਹਦੇ 'ਚ ਵੀ ਦੇਖੋ, ਕੂੜਾ ਬਿਲਕੁਲ ਮਾਮੂਲੀ ਜਿਹਾ ਹੀ ਨਿਕਲਿਆ ਸੀ। ਅਸੀਂ ਚੰਗੀ ਤਰ੍ਹਾਂ ਥੱਲੇ ਡੇਲੀ ਮਾਰਦੇ ਰਹਿੰਦੇ ਆ। ਬਹੁਤ ਵਧੀਆ ਸਾਫ਼ ਹੋ ਗਿਆ। ਹੁਣ ਆ ਇਹਨਾਂ ਤੇ ਕੱਪੜਾ ਮਾਰਾਂਗੇ। ਵੈਸੇ ਤਾਂ ਸਾਫ਼ ਹੀ ਹੁੰਦੇ ਨੇ, ਪਰ ਆਹ ਘੱਟੇ ਦੀ ਬਰੂਰੀ ਬਰਾਰੀ ਜੀ ਜਿਵੇਂ ਲੱਗ ਜਾਂਦੀ ਆ, ਉਹ ਪੂੰਝ ਦਾਂਗੇ। ਬਸ ਹੁਣ ਸਮਾਨ ਲੌਬੀ ਵਾਲਾ ਜਿਹੜਾ ਹੈ, ਇਹੀ ਰਹਿ ਗਿਆ ਇਕੱਲਾ ਸੈੱਟ ਕਰਨ ਵਾਲਾ। ਬਾਕੀ ਕਮਰੇ ਦੋਨੋਂ ਸਾਫ਼ ਹੋ ਗਏ, ਰਸੋਈ 'ਚ ਵੀ ਮੋਪ ਲੱਗ ਗਿਆ ਹੈ, ਡਰਾਇੰਗ ਰੂਮ 'ਚ ਵੀ ਲੱਗ ਗਿਆ ਹੈ। ਤੇ ਔਰ ਰਸੋਈ ਦਾ ਸਮਾਨ ਰਸੋਈ 'ਚ ਜਾਏਗਾ ਤੇ ਆਹ ਵਾਲਾ ਸਮਾਨ ਇੱਧਰ ਚੱਲ ਜਾਏਗਾ। ਉਸ ਤੋਂ ਬਾਅਦ ਹਾਲ 'ਚ ਝਾੜੂ ਲੱਗ ਗਿਆ ਤੇ ਸੈੱਟ ਹੋ ਜਾਣਾ ਹੈ। ਰਹਿ ਗਈਆਂ ਫਰਿੱਜਾਂ ਸਾਫ਼ ਕਰਨ ਵਾਲੀਆਂ, ਇਹਦੀ ਡੀਪ ਕਲੀਨਿੰਗ ਕਰਨੀ ਆ ਤੇ ਵਾਸ਼ਰੂਮ ਫਿਰ ਕਿਸੇ ਦਿਨ ਕਰ ਲਾਂਗੇ। ਅੱਜ ਤਾਂ ਥੱਕ ਗਈ ਹਾਂ, ਬਸ ਇੰਨਾ ਹੀ ਕਰਾਂਗੇ। ਤੋਤਾ ਚੂਰੀ ਖਾਊਗਾ? ਉੱਡ ਗਿਆ।
ਉੱਡ ਗਿਆ। ਇੱਧਰ ਵੇਖੋ, ਸਾਡੇ ਇੱਥੇ ਪੈਰਟ ਰਹਿੰਦੇ ਬੜੇ ਸੋਹਣੇ, ਇੱਥੇ ਬੈਠਾ ਹੋਇਆ ਸੀ। ਉਧਰ ਵੇਖੋ, ਬਗਲੇ ਭੱਜੇ ਫਿਰਦੇ।
ਵੀਡੀਓ ਨਹੀਂ ਬਣੀ ਪੈਰਟ ਦੀ?
ਹਾਂਜੀ, ਬਣ ਗਈ ਸੀ।
ਅੱਛਾ।
ਹੁਣ ਸਾਡਾ ਟੀ ਟਾਈਮ ਹੋ ਚੁੱਕਿਆ ਏ। ਅਸੀਂ ਟੀ ਪੀਨੇ ਪਏ ਆ, ਤੁਸੀਂ ਵੀ ਪੀ ਜਾਓ।
ਆ ਜਾਓ YouTube ਫੈਮਿਲੀ, ਤੁਸੀਂ ਵੀ ਚਾਹ ਪੀ ਲਓ। ਥੋੜੀ ਬ੍ਰੇਕ ਲਈ ਹੈ, ਅਸੀਂ ਸੋਚਿਆ ਕੰਮ ਥੋੜਾ ਜਿਹਾ ਰਹਿ ਗਿਆ ਤੇ ਕੋਮਲ ਨੇ ਵੀ ਫੁੱਲ ਹੈਲਪ ਕਰਾਈ ਅੱਜ, ਖੁਸ਼ ਵੀ ਕਾਬੂ ਆਇਆ ਰਿਹਾ। ਅੱਜ ਤਾਂ ਉਹ ਬੰਦਾ ਕਾਬੂ ਆ ਗਿਆ ਜਿਹੜਾ ਕਦੇ ਨਹੀਂ ਆਉਂਦਾ।
ਸਹੀ ਗੱਲ। ਕਦੇ ਨਹੀਂ ਆਉਂਦਾ, ਸਹੀ ਗੱਲ ਏ।
ਤੇ ਮਿੱਟੀ ਘੱਟੇ ਨਾਲ ਵੈਸੇ ਇੰਨੀ ਪੀਕ ਜੀ ਆ, ਪੀਕ ਜੀ ਨਿਕਲਦੀ ਹੈ ਨਾ।
ਹਾਂਜੀ।
ਉਹ ਸਾਰੀ ਨਾ ਉਹਦੇ ਨਾਲ ਕਦੇ ਕੋਮਲ ਨੂੰ ਛਿੱਕਾਂ ਆਉਂਦੀਆਂ, ਮੇਰੇ ਅੱਖ 'ਚ ਖੁਰਕ
ਖੁਰਕ ਹੋਈ ਜਾਂਦੀ, ਸਹੀ ਗੱਲ ਆ।
ਤੇ ਇੱਧਰ ਵੇਖੋ ਬਈ ਲਾਈਟ। ਤੇ ਇੱਧਰ ਆਪਣਾ ਡਰਾਇੰਗ ਰੂਮ ਜਿਹੜਾ ਹੈ, ਉਹ ਪ੍ਰੋਪਰ ਸੈੱਟ ਕਰ ਦਿੱਤਾ ਹੈ ਸਫਾਈ ਸਫੂਈ ਕਰਕੇ। ਦੇਖੋ ਬਈ, ਲੁੱਕ ਵਾਈਜ਼ ਕਿੰਨਾ ਸੋਹਣਾ ਲੱਗਦਾ ਹੈ। ਇੱਧਰ ਗੁੰਡਾ ਲੋ ਨਹੀਂ ਮੈਂ ਮਰ ਜਾ, ਕੀ ਜਲੂਸ ਕੱਢੀ ਫਿਰਦਾ ਹੈ। ਇੰਨਾ ਕੁ ਖਲਾਰਾ ਰਹਿ ਗਿਆ ਤੇ ਸਾਡੀ ਰਸੋਈ ਚੈੱਕ ਕਰੋ। ਟਾ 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 ਨਾ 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 ਨਾ। ਕਿੰਨੀ ਸੋਹਣੀ ਲੱਗਦੀ। ਇੱਥੇ ਮੱਟੀ ਆਟੇ ਵਾਲੀ ਜਾਏਗੀ, ਇਹ ਵਾਲੀ ਤੇ ਸਹੀ ਗੱਲ ਆ।
ਐ ਜਿਆਦਾ ਵਧੀਆ ਲੱਗਦੀ ਖਾਲੀ ਜਿਹੀ।
ਇੱਥੇ ਚੁੱਕ ਕੇ ਦੇਈਏ ਆਹ ਵਾਲਾ।
ਕਿਹੜਾ? ਨਹੀਂ ਚੁੱਕਦੀ ਐ।
ਇਹਦਾ ਉਹ ਉੱਥੇ ਲਾ ਦਈਏ, ਉਹ ਉੱਥੇ।
ਇੱਕ ਸਾਈਡ ਤੇ।
ਇੱਥੇ ਖੁੱਲੇ ਖੁੱਲੇ ਸੋਹਣੀ ਲੱਗਦੀ ਸਗੋਂ। ਕਰਦੇ ਆ ਕੋਈ ਜੁਗਾੜ, ਲਾਉਨੇ ਜੁਗਾੜ ਕੋਈ।
ਖੁੱਲੀ ਰਸੋਈ, ਹਾਂ। ਸਹੀ ਗੱਲ ਏ।
ਇਹਨੂੰ ਪ੍ਰੈਸ ਟੇਬਲ ਬਣਾ ਲਈਏ।
ਸਹੀ ਗੱਲ ਏ। ਵਧੀਆ ਸਗੋਂ ਭਾਵੇਂ ਲੰਮੇ ਪੈ ਕੇ ਪ੍ਰੈਸ ਕਰੀ ਜਾਓ।
ਨਾਲੇ ਐ ਰਸੋਈ
ਖੜਿਆ ਨਹੀਂ ਜਾਂਦਾ।
ਹਾਂ ਨਾ, ਮੇਰੇ ਤਾਂ ਨਹੀਂ ਲੱਗਣੇ।
ਤੇ ਬਸ ਸਾਡਾ ਭਾਂਡੇ ਧੋਣ ਵਾਲੇ ਇਕੱਲੇ ਰਹਿ ਗਏ, ਬਾਕੀ ਸੀ ਐ ਚਮਕਾਤੀ ਬਿਲਕੁਲ। ਦੱਸਿਓ YouTube family, ਮੇਰੀ ਰਸੋਈ ਤੁਹਾਨੂੰ ਕਿਵੇਂ ਦੀ ਲੱਗੀ? ਅਜੇ ਫਰਿੱਜ ਵੀ ਲਾਉਣੀ, ਫਰਿੱਜ ਅਜੇ ਬੂਹੇ ਅੱਗੇ ਖੜੀ। ਫਿਰ ਭਲਾ ਫਰਿੱਜ ਐ ਹੀ ਲਾ, ਬੂਹਾ ਬੰਦ ਵੀ ਕਰ ਦੋ, ਕੋਈ ਚੱਕਰ ਨਹੀਂ।
ਸਹੀ ਗੱਲ ਹੈ।
ਆ ਆਪਣਾ ਦਰਵਾਜ਼ਾ ਬਣ ਜੇ।
ਓਪਨ ਰਸੋਈ ਬਣ ਜੂਗੀ ਨਾ।
ਹਾਂ, ਸਹੀ ਗੱਲ ਆ। ਬਾਕੀ ਤੁਹਾਨੂੰ ਮੈਂ ਕਮਰਾ ਚੈੱਕ ਕਰਾਉਣੀ ਆ, ਹਜੇ ਆ ਇਗਨੋਰ ਕਰਿਓ ਖਲਾਰਾ। ਆ ਬਸ ਕੱਲੀ ਬੈੱਡ ਸ਼ੀਟ ਰਹਿ ਗਈ ਲਾਉਣ ਵਾਲੀ, ਕਿਉਂਕਿ ਥੋੜਾ ਜਿਹਾ ਨਾ ਦੂਜੇ ਗੱਦੇ ਦੀ ਜਿੱਪ ਖਰਾਬ ਹੋ ਗਈ ਸੀ, ਮੈਂ ਉਹ ਲਾ ਕੇ ਤੇ ਹੁਣ ਲਾਉਨੇ ਆ ਗੱਦਾ। ਕਮਰਾ ਤਾਂ ਤੁਹਾਨੂੰ ਮੈਂ ਵਿਖਾ ਹੀ ਦਿੱਤਾ ਸੀ ਆਲਰੇਡੀ, ਸਾਫ ਸੁਥਰਾ ਬਿਲਕੁਲ। ਤੇ ਇਹ ਵਿਚਾਰੀ ਵਜਨ ਚੁੱਕ ਕੇ ਖੜੀ ਹੋਈ ਭੈਣ, ਗੁੱਸੇ ਤੇ ਨਹੀਂ? ਇੱਧਰ ਵੇਖੋ, ਇਹਨੂੰ ਮੈਂ ਚੂੜੀਆਂ ਤੇ ਆਪਦੇ ਰਬੜ ਬੈਂਡ ਚੁਕਾਏ ਹੋਏ ਆ ਵਿਚਾਰੀ।
ਲੱਕ ਦਾ ਪਤਲੂ ਜਿਹਾ।
ਲੱਕ ਤੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ। ਤੇ ਇੱਧਰ ਵੇਖੋ ਖਲਾਰੇ ਖਲਾਰੇ ਰੇ ਰੇ। ਹੁਣ ਬਸ ਸਾਡਾ ਰਹਿ ਗਈ ਲੌਬੀ, ਤੇ ਲੌਬੀ ਸਾਫ਼ ਕਰਕੇ ਮਿਲਦੇ ਆ ਤੁਹਾਨੂੰ। ਇੱਧਰ ਵੇਖੋ, ਆ ਲੋੜੀਂਦਾ ਸਮਾਨ, ਵਾਕੀ ਟੋਕੀ ਇੱਥੇ ਸੁੱਟੀ ਹੋਈ ਵੀ, ਸੁੱਟੀ ਮੈਂ ਹੀ ਆ। ਖੁਸ਼ ਨੂੰ ਕਿਹਾ ਸੀ ਸਾਂਭਣ ਲਈ, ਬਟ ਉਹਨੇ ਨਹੀਂ ਸਾਂਭੀ।
ਕੰਮ ਦੀ ਚੀਜ਼ ਨਹੀਂ ਲੱਭਦੀ।
ਇਹ ਦੇਖੋ ਵੀ ਹੁਣ ਸਾਡਾ ਸਾਰਾ ਘਰ ਨੀਟ ਐਂਡ ਕਲੀਨ ਹੋ ਗਿਆ। ਇਹ ਕਿਚਨ ਤੇ ਆ ਤੌਲੀਏ ਤੁਲੀਏ ਤੇ ਥੋੜੇ ਜਿਹੇ ਕੱਪੜੇ ਸੀ, ਮੈਂ ਪਾਤੇ ਇੱਥੇ। ਮੈਂ ਕਿਹਾ ਚਲੋ ਪੱਖੇ ਥੱਲੇ ਸੁੱਕਦੇ ਰਹਿਣਗੇ। ਤੇ ਇੱਧਰ ਸਾਰਾ ਸੋਫੇ ਵਾਲਾ ਰੂਮ ਜਿਹੜਾ, ਇੱਥੇ ਜਿੰਨਾ ਵੀ ਖਲਾਰਾ ਸੀ ਸਾਰਾ ਚੱਕਿਆ ਗਿਆ ਤੇ ਨੀਟ ਐਂਡ ਕਲੀਨ ਸਾਰਾ ਘਰ ਹੋ ਗਿਆ। ਦੇਖੋ, ਚਾਰ ਚੁਫੇਰੇ ਸਾਰਾ ਨੀਟ ਐਂਡ ਕਲੀਨ, ਕੋਈ ਗੰਦਗੀ ਨਹੀਂ ਕਿਤੇ ਵੀ। ਤੇ ਆ ਵੀ ਰੂਮ ਵਧੀਆ ਸਾਫ਼ ਹੋ ਗਿਆ। ਤੇ ਅੱਜ ਅਕਸਰ ਦੇ ਪਾਪਾ ਕੁੜਤਾ ਪਜਾਮਾ ਲਿਆਏ ਸੀ ਨਵਾਂ ਸਟਿਚ ਕਰਵਾ ਕੇ, ਅੱਜ ਸਟਿਚ ਹੋ ਗਿਆ ਸੀ, ਲੈ ਕੇ ਆਏ ਆ। ਬਹੁਤ ਹੀ ਪਿਆਰਾ ਕੱਪੜਾ ਹੈ, ਬਹੁਤ ਸੋਹਣਾ ਹੈ। ਇਹ ਵਾਈਟ ਆ, ਪਰ ਥੋੜਾ ਜਿਹਾ ਸ਼ਾਇਦ ਸ਼ੇਡਿੰਗ ਕਰਕੇ ਆ ਰਿਹਾ ਇਹੋ ਜਿਹਾ ਕਲਰ, ਇਸ ਤਰ੍ਹਾਂ ਵਾਈਟ। ਅੱਛਾ, ਤੇ ਇੱਥੇ ਬਾਹਲਾ ਸਮਾਨ ਪਿਆ ਰਹਿੰਦਾ ਸੀ, ਇਸ ਕਰਕੇ ਮੈਂ ਫਲਾਵਰ ਇੱਥੇ ਰੱਖਤਾ। ਆ ਮੈਟ ਜਿਹੜੇ ਦੂਸਰੇ ਬੈੱਡ ਦੇ ਸੀਗੇ, ਪਰ ਉਧਰ ਇਹ ਗੰਦੇ ਬਹੁਤ ਕਰਦੇ ਆ, ਇਸ ਕਰਕੇ ਮੈਂ ਇੱਧਰ ਲਗਾ ਕੇ ਤੇ ਉੱਪਰ ਫਲਾਵਰ ਰੱਖਤਾ। ਇੱਧਰ ਵੀ ਕੁਝ ਰੱਖਦੀ ਆ। ਆਹ ਸਾਰਾ ਸਮਾਨ ਮੈਂ ਇੱਥੇ ਰੱਖਿਆ। ਮੇਰਾ ਇਰਾਦਾ ਵੀ ਉਹ ਜਿਹੜੇ ਜੋ ਵੀ ਸਪਰੇ, ਜੋ ਵੀ ਬਰੱਸ਼, ਕੰਘਾ, ਡਰੈਸਿੰਗ ਟੇਬਲ ਮੇਰਾ ਉੱਧਰ ਕਮਰੇ 'ਚ ਪਿਆ ਪਿੱਛੇ ਇੱਕ, ਉਹ ਇੱਥੇ ਮੰਗਵਾ ਲੈਣੀ, ਇੱਥੇ ਰੱਖ ਕੇ ਉਹਦੇ 'ਚ ਕੰਘੇ ਕੁੰਘੇ, ਤੇਲ ਤੂਲ ਸਾਰਾ ਕੁਝ ਰੱਖਿਆ ਜਾਊਗਾ। ਮੇਰਾ ਇਰਾਦਾ ਸੀ ਨਵਾਂ ਡਰੈਸਿੰਗ ਟੇਬਲ ਤਿਆਰ ਕਰਾਉਣ ਦਾ, ਪਰ ਹੁਣ ਥੋੜਾ ਜਿਹਾ ਰੁਕ ਜੀਏ। ਤੇ ਦੇਖੋ, ਸਾਰੀ ਤੁਸੀਂ ਲੁੱਕ ਦੇਖ ਸਕਦੇ ਹੋ। ਆਹ ਦੋ ਮੰਜੇ ਵੀ ਮੇਰਾ ਇਰਾਦਾ ਉੱਪਰ ਮੋਂਟੀ 'ਚ ਰਖਵਾ ਦਿੰਨੀ, ਸਰਦੀ 'ਚ ਇੰਨੀ ਜ਼ਿਆਦਾ ਲੋੜ ਨਹੀਂ ਪੈਂਦੀ, ਕਿਉਂਕਿ ਗਰਮੀ 'ਚ ਜ਼ਿਆਦਾ ਮਹਿਮਾਨ ਆਉਣ ਕਰਕੇ ਫਿਰ ਲੋੜ ਪੈਂਦੀ ਹੈ। ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ ਮੈਨੂੰ, ਫਰੈਸ਼ ਫਰੈਸ਼ ਫੀਲ ਹੋ ਰਿਹਾ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਰਹੇ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਅਸੀਂ ਬਹੁਤ ਅੱਜ ਬਿਜ਼ੀ ਸੀ, ਤੁਹਾਨੂੰ ਦਿਖਾਇਆ ਹੀ ਹੈ, ਮੈਂ ਘਰ ਬਾਰ ਸਾਫ਼ ਕਰਦੇ ਰਹੇ। ਬਾਕੀ ਹੋਰ ਤੁਸੀਂ ਸੁਣਾਓ, ਕਿਵੇਂ ਚੱਲ ਰਹੀ ਤੁਹਾਡੀ ਲਾਈਫ 'ਚ, ਕੀ ਚੱਲ ਰਿਹਾ ਹੈ? ਤੇ ਆਪਣੇ ਤਾਂ ਚਲੋ ਤੁਸੀਂ ਦੇਖਦੇ ਹੀ ਹੋ ਰੋਜ਼ ਕੀ ਅਸੀਂ ਕਰਦੇ ਰਹਿੰਦੇ ਆ। ਬਸ ਅੱਜ ਮੂਡ ਜਿਹਾ ਹੀ ਬਣ ਗਿਆ ਬੈਠੇ ਬੈਠੇ ਹੀ, ਚਲੋ ਸੋਚਿਆ ਵੀ ਸਫਾਈ, ਪਹਿਲੋਂ ਕਿਚਨ ਦਾ ਖਲਾਰਾ ਪਾਇਆ, ਫਿਰ ਰੂਮਸ ਦਾ ਵੀ ਪਾ ਲਿਆ। ਮੈਂ ਕਿਹਾ ਚੱਲ ਖੁਸ਼ ਘਰੇ ਆ, ਖੁਸ਼ ਦਾ ਲਾਇਆ ਤੱਕ ਲਿਆ, ਕੁਝ ਹੈਲਪ ਕੋਮਲ ਦੀ ਲਈ, ਕੁਝ ਖੁਸ਼ ਦੀ ਲਈ, ਤੇ ਅਸੀਂ ਅੱਜ ਜਿਹੜੀ ਸਫਾਈ ਡਨ ਕੀਤੀ। ਤੇ ਬੂਹਿਆਂ ਤੇ ਰਹਿ ਗਿਆ ਸੀ ਕੱਪੜਾ ਮਾਰਨ ਵਾਲਾ, ਉਹ ਜਗਸੀਰ ਆਇਆ ਤੇ ਉਹਨੂੰ ਤੋਂ ਲਵਾ ਲਿਆ। ਕੱਲਾ ਵਾਸ਼ਰੂਮ ਰਹਿ ਗਿਆ, ਉਹ ਸਵੇਰੇ ਉਹ ਵੀ ਜਗਸੀਰ ਦੀ ਡਿਊਟੀ ਲਾਉਂਗੀ। ਬਾਕੀ ਕੰਮ ਅਸੀਂ ਕਰ ਲਿਆ ਹੈ, ਸਫਾਈ ਬਹੁਤ ਵਧੀਆ ਹੋ ਗਈ ਹੈ, ਨੀਟ ਐਂਡ ਕਲੀਨ ਕੰਮ ਸਾਰਾ ਹੋ ਗਿਆ। ਅੱਜ ਰੋਟੀ ਬਾਹਰੋਂ ਮੰਗਾ ਲਈ ਸੀ ਕਿਉਂਕਿ ਥੱਕ ਬਹੁਤ ਜ਼ਿਆਦਾ ਗਿਆ ਸੀ, ਅਸੀਂ 6-7 ਵਜੇ ਫ੍ਰੀ ਹੋਏ ਆ ਤੇ ਰੋਟੀ ਖਾ ਚੁੱਕੇ ਆ, ਭਾਂਡੇ ਭੁੰਡੇ ਸਾਫ਼ ਹੋ ਚੁੱਕੇ ਆ, ਬਸ ਹੁਣ ਸੌਣ ਦੀ ਤਿਆਰੀ ਆ। ਤੇ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ ਜਰੂਰ ਦੱਸਿਓ ਕਮੈਂਟਾਂ ਵਿੱਚ। ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖੋ। ਹੁਣ ਮੈਨੂੰ ਦਿਓ ਇਜਾਜ਼ਤ, ਬਾਏ।